ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਵੀਡੀਓ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਆਓ ਆਪਾਂ ਸਾਰੇ ਮਿਲ ਕੇ ਦੇਖੀਏ ਜੀ punjab ਦੇ ਖੇਤਾਂ ਦੀ ਰੌਣਕ ਅਤੇ punjab ਦੀ ਇੱਕ ਝਲਕ। ਇਹ ਹੈ ਆਪਣੇ ਰੰਗਲੇ punjab ਦੀ ਧਰਤੀ। Punjab ਦੀ ਧਰਤੀ ਨੂੰ ਛੱਡ ਕੇ ਦੂਸਰੇ ਦੇਸ਼ਾਂ ਵਿੱਚ ਨਾ ਜਾਓ ਜੀ। Punjabi ਬੋਲੀ ਅਤੇ punjab ਨੂੰ ਪਿਆਰ ਕਰੋ। ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਹੈ punjabi ਹੋਣ ਤੇ। ਜੈ ਜਵਾਨ ਜੈ ਕਿਸਾਨ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਸਾਨੂੰ ਮਾਣ punjabi.